ਇਹ ਕਹਿੰਦਾ ਮੈਂ ਹਾਰਟ ਦਾ ਮਰੀਜ਼ ਆ, ਮੈਂ ਬੀਪੀ ਦਾ ਮਰੀਜ਼ ਆ।
ਦੋ ਮਿੰਟ ਜੀ, ਇੱਕ ਤਾਂ ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਹੈਂ?
ਛੁੱਟੀ ਕਿਉਂ ਦਿੱਤੀ?
ਇੱਕ ਮਿੰਟ ਪ੍ਰਿੰਸੀਪਲ ਸਾਹਿਬ, ਇੱਕ ਤਾਂ ਉਹਦੇ ਖਿਲਾਫ ਲਿਖ ਨਹੀਂ ਨਹੀਂ,
ਜੋ ਕਰਨਾ।
ਦੇਖੋ ਉਹਦੀ ਵਿਭਾਗੀ ਕਾਰਵਾਈ ਕਰੋ। ਇਹ ਪ੍ਰਧਾਨ ਜੀ, ਮੇਰੀ ਗੱਲ ਸੁਣੋ, ਪੱਖਪਾਤ ਨਹੀਂ ਕਰਨਾ। ਬੱਚਿਆਂ ਦਾ ਮਾਮਲਾ ਚਾਈਲਡ ਕੇਅਰ ਦਾ, ਅਸੀਂ ਐਸਸੀ ਕਮਿਸ਼ਨ ਕੋ ਵੀ ਜਾਵਾਂਗੇ, ਅਸੀਂ ਚਾਈਲਡ ਕੇਅਰ ਕੋ ਵੀ ਜਾਵਾਂਗੇ। ਜਿਹੜੀ ਦੇਖੋ, ਆਪਾਂ ਕੋਈ ਪੱਖ ਨਹੀਂ ਪੂਰਨਾ, ਜਿਹੜਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਨਹੀਂ ਤਾਂ ਮੈਂ ਬੱਚੇ ਹੁਣੇ ਉੱਥੇ ਸਿਵਲ ਹਸਪੀਟਲ ਲੈ ਜਾਣੇ।
ਮੈਂ ਚਾਰ ਚਪੇੜਾਂ
ਇਹ ਥੋੜ੍ਹੀ ਗੱਲ ਹੈ।
ਉਹ ਇੱਕ ਮਿੰਟ,
ਪ੍ਰਿੰਸੀਪਲ ਪ੍ਰਿੰਸੀਪਲ ਬਰੀ ਹੋਣੀ ਚਾਹੀਦੀ ਹੈ।
ਇੱਕ ਮਿੰਟ, ਆਪਾਂ ਕੀ ਚਾਹੁੰਦੇ ਆ, ਕੀ ਕਰਨਾ ਚਾਹੀਦਾ, ਉਹੀ ਕਰਾ ਦਈਏ।
ਤੁਸੀਂ ਦੇਖੋ ਜੀ ਮੇਰੀ ਗੱਲ।
ਇੱਕ ਮਿੰਟ, ਘੱਟੋ ਘੱਟ ਪੰਦਰਾਂ ਵੀਹ ਬੱਚਿਆਂ ਦੇ ਤਾਂ ਮੂੰਹ ਤੇ ਨਿਸ਼ਾਨ ਨੇ ਥੱਪੜ ਦੇ ਇਸ ਤਰੀਕੇ ਦੇ। ਇਹਨਾਂ ਨੇ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕੀਤੀ ਸੀ, ਮਸਲਾ ਸਾਡਾ ਰਿਜ਼ੋਲਵ ਕਰਾ ਦਿਓ। ਇੱਕ ਮਿੰਟ, ਇੱਕ ਇੱਕ
ਮੇਰੇ ਮੇਰੇ ਕੋਲ ਵੀ ਘਰ ਇੱਕ ਬੱਚਾ ਗਿਆ ਸੀ ਰਾਤੀ।
ਜੀ।
ਮੈਂ ਦੇਖਿਆ ਉਹਦੇ ਵੀ ਲੈਫਟ ਸਾਈਡ ਦੇ ਉੱਤੇ ਕਾਫੀ ਨਿਸ਼ਾਨ ਸੀਗੇ।
ਸਾਰੇ ਕਈ ਬੱਚਿਆਂ ਦੇ ਕਈ ਬੱਚਿਆਂ ਦੇ।
ਪਰ ਮੈਨੂੰ ਜਿੱਥੋਂ ਤੱਕ ਰਾਤੀ ਇਹਨਾਂ ਨੇ ਦੱਸਿਆ ਸੀਗਾ, ਉਦੋਂ ਵੇਲੇ ਇਹ ਵੀ ਦੱਸਿਆ ਸੀ ਵੀ ਇੱਕ ਡਰਾਇੰਗ ਮਾਸਟਰ ਹੈ। ਮੈਨੂੰ ਨਹੀਂ ਲੱਗਦਾ ਕਿ ਡਰਾਇੰਗ ਮਾਸਟਰ ਨੂੰ ਇੰਨਾ ਕੋਈ ਡਿਸਪਲਿਨ 'ਚ ਸਖਤੀ ਕਰਨ ਦੀ ਲੋੜ ਹੈ।
ਡਰਾਇੰਗ ਤਾਂ ਸਰ ਕਲਾ ਦੀ ਚੀਜ਼ ਹੈ, ਕਲਾ ਮਾਸੂਮ ਆ, ਮਾਸੂਮ ਬੱਚੇ ਨੇ।
ਮੈਂ- ਪਰ ਮੈਨੂੰ ਮੈਨੂੰ ਜੋ ਲੱਗਦਾ, ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਵੀ ਕਰਨ ਆਇਆ ਸੀ ਇਸੇ ਕਰਕੇ ਇਸੇ ਸੰਬੰਧ 'ਚ ਗੱਲ ਕਰਨ ਆਇਆ ਸੀ।
ਜੀ,
ਮੈਨੂੰ ਨਹੀਂ ਸੀ ਪਤਾ ਧਰਨਾ ਲੱਗਿਆ।
ਮਜਬੂਰੀ।
ਮੇਰੇ ਕੋਲ ਤਾਂ ਇੱਕ ਬੱਚਾ ਆਇਆ ਸੀ, ਉਹਦੇ ਕਰਕੇ ਮੈਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕਰਨ ਆਇਆ ਸੀ।
ਜੋ ਮੈਂ ਜੋ ਮੈਂ ਇਹਨਾਂ ਦੀ ਗੱਲ ਸੁਣੀ, ਕਹਿੰਦੇ ਮਜਬੂਰੀ।
ਬਹੁਤ ਮਾੜੀ ਗੱਲ ਆ। ਮੈਨੂੰ ਲੱਗਦਾ ਜੇ ਕੋਈ ਕਿਸੇ ਟੀਚਰ ਦੀ ਘਰ ਦੀ ਫਰਸਟ੍ਰੇਸ਼ਨ ਹੈ, ਜੇ ਕੋਈ ਬਾਹਰਲਾ ਕੋਈ ਮਸਲਾ ਹੈ, ਉਹ ਬੱਚਿਆਂ ਤੇ, ਮਾਸੂਮ ਬੱਚਿਆਂ ਤੇ ਨਹੀਂ ਨਿਕਲਣਾ ਚਾਹੀਦਾ। ਉਹਨੂੰ ਮਸਟ ਵੀ ਜਿਹੜੀ ਬਣਦੀ ਕਾਰਵਾਈ ਆ, ਉਹ ਹੋਊਗੀ। ਮੈਂ ਵੀ ਬੇਨਤੀ ਕਰੂੰਗਾ।
ਦੇਖੋ ਸਰ, ਡਰਾਇੰਗ ਦਾ ਵਿਸ਼ਾ ਹੀ ਕਲਾਕਾਰੀ ਦਾ ਹੈ, ਕਲਾ ਹੈ ਔਰ ਕਲਾ ਆਹ ਚਿਹਰੇ ਤੇ ਕਲਾ ਬਣ- ਬਣਾਉਣੀ ਹੈ।
ਠੀਕ ਹੈ ਜੀ, ਅਸੀਂ
ਜੀ ਭਾਈ
ਹੋ ਜਾਂਦਾ ਉਹਨੂੰ ਮੁੜ ਕੇ ਜਾਂਦੇ ਨਹੀਂ।
ਸਰ, ਹਾਂ, ਗੱਲ ਕਰਨਾ ਚਾਹੁੰਦੇ ਜੀ।
ਇਹ ਜਿਹੜਾ ਮਸਲਾ ਆ ਗੰਭੀਰ ਵਾ, ਇਹ ਅਸੀਂ ਇਹੀ ਮੰਗ ਕਰਦੇ ਹਾਂ, ਰਵੀ ਰਵੀ ਕੁਮਾਰ ਆ, ਰਵੀ ਕੁਮਾਰ ਵਾ, ਜਿਹਨੇ ਪੱਚੀ ਜਾਂ ਪੱਚੀ ਬੱਚਿਆਂ ਨੂੰ ਕੁੱਟਿਆ, ਉਹਨੂੰ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਪ੍ਰਿੰਸੀਪਲ ਆ ਕੇ ਇਹਨਾਂ ਕੋਲ ਮਾਫੀ ਮੰਗੇ ਜਾਂ ਗਾਹਾਂ ਤੋਂ ਗਾਹਾਂ ਤੋਂ ਇੱਦਾਂ ਦਾ ਕੰਮ ਨਾ ਹੋਵੇ, ਗਾਹਾਂ ਦਾ ਕੋਈ ਸ਼ਿਕਾਇਤ ਨਾ ਆਵੇ। ਨਹੀਂ ਤਾਂ ਤੁਹਾਨੂੰ ਪਤਾ ਹੀ, ਇੱਕ ਪਾਸੇ ਇਹ ਸਕੂਲ ਦਾ ਬੱਚਿਆਂ ਦਾ, ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਦੂਜੇ ਪਾਸੇ ਅਸੀਂ ਬੱਚਿਆਂ ਨੂੰ
ਹੈ ਨਾ, ਉਹ ਆ ਕੇ ਗੱਲ ਨਹੀਂ ਸੁਣੀ ਉਹਨੇ ਕਿਸੇ ਦੀ।
ਭੈਣ ਜੀ, ਮੇਰੀ ਗੱਲ ਸੁਣੋ।
ਅੰਦਰ ਬੈਠ
ਦੇਖੋ, ਮੈਂ- ਮੈਂ ਮੰਨ ਲੈਂਦੇ ਆਪਾਂ ਗੱਲ ਕਰ, ਜੇ ਹੁਣ ਇੰਨੀ ਕਹੋ ਨਾ, ਸਾਰੇ ਦੀ ਨਹੀਂ ਗੱਲ ਸੁਣੀ ਜਾਂਦੀ, ਕੁਝ ਬੰਦਾ ਆਪਣੇ ਆਪਣੇ ਮੂੰਹ ਬੋਲਦਾ। ਪ੍ਰਿੰਸੀਪਲ ਨੇ, ਗਜ਼ਟਡ ਪੋਸਟ ਨੇ, ਆਪਾਂ ਕਸੂਰ ਤਾਂ ਮਾਸਟਰ ਟੀਚਰ ਦਾ ਨਾ।
Parents ਨੂੰ ਅੰਦਰ ਲੈ ਲੈਂਦੇ।
ਸੁਣੋ ਮੇਰੀ ਗੱਲ, ਟੀਚਰ ਦਾ ਕਸੂਰ ਹੈ ਨਾ, ਟੀਚਰ ਦਾ ਕਸੂਰ ਹੈ ਨਾ, ਉਹਦੇ ਖਿਲਾਫ ਕਾਰਵਾਈ ਵੀ ਕਰਾ ਦਾਂਗੇ। ਟੀਚਰ ਦੇ ਖਿਲਾਫ ਜੋ ਵੀ ਬਣਦੀ ਹੋਊਗੀ, ਉਹ ਮਾਫੀ ਵੀ ਮੰਗੂਗਾ।
ਹੁਣ ਸਰ, ਗਜ਼ਟਡ ਅਫਸਰ ਗਿਆ, ਉਹਨੂੰ ਆਪਣੀ ਪਾਵਰ ਦਾ ਨਹੀਂ ਪਤਾ।
ਨਹੀਂ,
ਜੇ ਉਹਨੂੰ ਪਤਾ ਹੋਵੇ ਆ ਗੱਲ ਉਹਦੇ ਅੰਦਰ ਉਹਦਾ ਉਹਦੇ ਅੰਦਰ ਹੀ ਆ।
ਗੱਲ ਕਰ ਰਹੇ ਸੀਗੇ, ਮੇਰੇ ਨਾਲ ਲੇਡੀਜ਼ ਇਸ ਤਰ੍ਹਾਂ ਪੇਸ਼ ਆ ਰਹੀਆਂ ਸੀ ਵੀ ਮੇਰੇ ਨਾਲ ਤੂੰ ਕੌਣ ਹੈ, ਤੂੰ ਫਲਾਣਾ, ਇਸ ਤਰ੍ਹਾਂ ਮੇਰੇ ਨਾਲ ਗੱਲਾਂ ਵੀ ਕੀਤੀਆਂ। ਮੈਂ ਗੱਲ ਕਰਨੇ ਨੂੰ ਤਿਆਰ ਹਾਂ, ਕੁਝ ਬੰਦੇ, ਪੰਜ ਚਾਰ ਬੰਦੇ ਆ ਜਾਓ, ਮੈਂ ਜਿੱਦਾਂ ਕਹਿੰਦੇ ਉਹਦੇ ਖਿਲਾਫ ਕਾਰਵਾਈ ਵੀ ਕਰਾਂਗਾ। ਲੇਕਿਨ ਅਗਰ ਉਹ ਅੱਜ ਛੁੱਟੀ ਤੇ ਹੈ, ਉਹਦੀ ਮਿਸਿਸ ਦੀ।
ਸਰ, ਇੱਕ ਸਵਾਲ ਹੈ, ਬੱਚਿਆਂ ਦੀ ਗਿਣਤੀ ਜ਼ਿਆਦਾ, ਪੰਜ ਜਣੇ ਕਿੱਦਾਂ ਚਲੇ ਜਾਣ? ਬੱਚਿਆਂ ਦੀ ਗਿਣਤੀ ਜ਼ਿਆਦਾ ਜਿਨ੍ਹਾਂ ਦੇ ਚਪੇੜ ਵੱਜੀ ਹੈ, ਮਾਪੇ ਜ਼ਿਆਦਾ ਨੇ।
ਇੱਕ ਭੈਣ ਜੀ, ਇੱਕ ਜਣਾ। ਪਰ ਆ ਬੜੀ ਬੇਰਹਿਮੀ ਨਾਲ ਦੇਖੋ ਮਾਰਿਆ ਗਿਆ। ਇਹ ਇਸ ਭੇੜ ਦੀ ਜਗ੍ਹਾ, ਇਸ ਭੇੜ ਦੀ ਜਗ੍ਹਾ ਮੈਂ
ਇੱਥੇ ਖੜੇ ਕਰ ਰਹੇ ਹੁਣ ਸਾਰੀਆਂ ਗੱਲਾਂ ਰੋਡ ਤੇ ਵੀ ਚੰਗੀਆਂ ਲੱਗਦੀਆਂ। ਮੇਰੇ ਆਫਿਸ ਆ ਜਾਓ, ਆਹ ਨਾਲ ਹੀ ਹੈ, ਇੱਥੇ ਬੁਲਾਵਾਂਗੇ। ਤੁਹਾਡੇ ਸਕੂਲ ਦੇ ਬੱਚੇ ਹੈ, ਉਹਨਾਂ ਨਾਲ ਕੋਈ ਜ਼ਿਆਦਤੀ ਹੋਈ ਹੈ ਉਹਦਾ।
ਇੱਥੇ ਆਇਓ ਆ ਸਰ,
ਇੱਥੇ ਬੁਲਾਓ ਸਰ।
ਲੈ ਕੇ ਆ ਬੱਚੇ ਨੇ ਸਾਰੇ ਕਲਾਸ ਦੇ ਬੱਚਿਆਂ ਦੇ ਆਹੀ ਨਿਸ਼ਾਨ ਆ ਗੱਲਾਂ ਤੇ। ਦੇਖੋ ਏਦਾਂ ਮਾਰਦੇ।
ਸੋਮਵਾਰ ਨੂੰ, ਅੱਜ ਸ਼ਨੀਵਾਰ ਆ, ਸੋਮਵਾਰ ਨੂੰ ਸਵੇਰੇ ਦਸ ਵਜੇ ਉਹਨੂੰ ਇੱਥੇ ਇਹਨਾਂ ਦੇ ਮਾਪੇ ਦੇ ਸਾਹਮਣੇ ਲਿਆਓ। ਇੱਥੇ ਜੋ ਵੀ ਉਹਨੇ ਗਲਤੀ ਕੀਤੀ ਆ, ਆਪਣੀ ਗਲਤੀ ਮੰਨੇ। ਜੋ ਵੀ ਇਹ ਕਰਨਾ ਚਾਹੁੰਦੇ, ਇਹ ਮਾਪੇ ਦੀ ਜ਼ਿੰਮੇਵਾਰੀ ਹੈ।
ਸਜ਼ਾ ਵੀ ਮਿਸਾਲੀ ਹੋਣੀ ਚਾਹੀਦੀ ਕਿ ਹੋਰ ਕਿਤੇ ਨਾ ਹੋਰ ਕਿਸੇ ਬੱਚਿਆਂ ਤੇ ਅਸਰ ਨਾ ਹੋਵੇ।
ਇਹ ਵਿਭਾਗੀ ਦੋ ਮਿੰਟ ਜੀ, ਇੱਕ ਮਿੰਟ ਜੀ।
ਐਫ I R lodge ਹੋਵੇ।
ਜੋ ਜੋ ਪ੍ਰਿੰਸੀਪਲ ਜੋ ਸਖਤ ਤੋਂ ਸਖਤ ਉੱਤੇ ਕਾਰਵਾਈ ਹੁੰਦੀ ਆ, ਕੋਈ ਲਿਹਾਜ਼ ਨਾ ਕਰਿਓ, ਤੁਹਾਨੂੰ ਮੈਂ ਦੱਸ ਦਵਾਂ। ਨਹੀਂ ਤਾਂ ਇਹ ਸਾਰਾ ਜਿਹੜਾ ਗੁੱਸਾ ਆ ਲੋਕਾਂ ਦਾ ਤੁਹਾਡੇ ਤੇ ਫੁੱਟਣਾ, ਉਹ ਤੋਂ ਬਦਲ ਜਾਣਾ, ਤੁਹਾਡੇ ਤੇ ਆਣਾ। ਦੇਖੋ, ਉਹਨੇ ਕੰਮ ਗਲਤ ਕੀਤਾ ਆ, ਛੋਟੇ ਛੋਟੇ ਬੱਚਿਆਂ ਦੇ ਮੂੰਹ ਤੇ ਲਾਛਾਂ ਪਾਈਆਂ ਪਈਆਂ। ਕੋਈ ਮਤਲਬ
ਜਦੋਂ ਜਦੋਂ ਕਾਨੂੰਨ ਕਹਿੰਦਾ ਬੱਚੇ ਨੂੰ ਮਾਰਨਾ ਨਹੀਂਗਾ, ਨਾਲੇ ਬੱਚੇ ਨੂੰ ਜਦੋਂ, ਦੇਖੋ ਮੇਰੀ ਗੱਲ ਸੁਣੋ, ਜਾਂ ਸਰਕਾਰ ਵੱਲੋਂ ਨਿਯਮ ਲਾਗੂ ਆ ਵੀ ਕਿਸੇ ਬੱਚੇ ਦੇ ਤੁਸੀਂ ਕੁੱਟਮਾਰ ਨਹੀਂ ਕਰਨੀ, ਤਾਂ ਇਹ ਤਾਂ ਮੂੰਹ ਬੋਲਦੀ ਤਸਵੀਰ
ਵੀਹ ਪੱਚੀ ਬੱਚੇ।
ਦੱਸੋ, ਇੱਕ ਮਿੰਟ ਜੀ, ਤੁਸੀਂ ਹੁਣ ਮੇਰੀ ਗੱਲ ਸੁਣੋ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਆ।
ਹਾਂਜੀ, ਤੁਸੀਂ ਮੰਡੇ ਬੁਲਾਓ ਉਹਨਾਂ ਨੂੰ।
ਮੰਡੇ, ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼। ਮੰਡੇ ਬੁਲਾ ਦਿੰਨੇ ਆ, ਮੰਡੇ ਆਊਗੇ ਪ੍ਰਿੰਸੀਪਲ।
ਸਾਰੇ ਆ ਜਾਓ।
ਦੂਜਾ ਵਿਭਾਗੀ ਕਾਰਵਾਈ ਉਹਦੇ ਖਿਲਾਫ ਜੋ ਸਖਤ ਤੋਂ ਸਖਤ ਆ ਵਰਡਿੰਗ ਲਿਖ ਕੇ ਭੇਜੂਗੇ। ਇੱਕ ਮਿੰਟ ਜੀ।
ਮੰਡੇ ਦਾ ਟਾਈਮ ਦੱਸੋ ਜੀ ਪ੍ਰਿੰਸੀਪਲ ਸਾਹਿਬ।
ਮੰਡੇ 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 ਦਸ ਵਜੇ।
ਦੇਖੋ ਜੀ, ਪਤਾ ਇਸ ਤਰ੍ਹਾਂ ਵਾ ਕਿ ਉਹਦੀ ਵਾਈਫ ਦੀ ਡਿਲੀਵਰੀ ਆ, ਉਹ ਹਸਪੀਟਲ 'ਚ ਦਾਖਲ ਆ।
ਕੋਈ ਨਾ ਕੋਈ ਉੱਥੇ ਹੋਣਾ ਹੀ ਆ।
ਅਸੀਂ ਉਹਨਾਂ ਨੂੰ ਲੈਟਰ ਮਾਂ ਦੇ ਆ, ਅਸੀਂ ਲੈਟਰ ਉਹਦੇ ਥੋੜਾ ਹੋਣਾ।
ਚਿੱਠੀ ਨਾ ਉਹਦੀ ਛੁੱਟੀ ਨਾ ਮਨਜ਼ੂਰ ਕਰ ਦਿਓ।
ਇੱਕ ਮਿੰਟ ਜੀ, ਇੱਕ ਮਿੰਟ, ਇਹ ਗੱਲ ਟਾਈਮ ਦੱਸੋ।
ਇੱਕ ਮਿੰਟ ਯਾਰ।
ਉਹ ਟਾਈਮ ਦੱਸੋ।
ਜਿਸ ਹਸਪੀਟਲ ਦਾਖਲਾ, ਉਹਦਾ ਐਡਰੈਸ ਦੱਸਿਆ ਜਾਵੇ।
ਲੈਟਰ ਕੱਢ ਦਿੰਦੇ ਵੀ ਸੋਮਵਾਰ ਦਸ ਵਜੇ ਇੱਥੇ ਆ ਜਾਓ।
ਤੁਸੀਂ ਉਹਨੂੰ ਲੈਟਰ ਕੱਢ ਦਿਓ।
ਦੋ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਬਣਾਈ ਗਈ। ਇੱਕ ਮਿੰਟ ਮੇਜਰ ਜੀ, ਸੋਮਵਾਰ, ਸੋਮਵਾਰ ਮੀਨ ਸੋਮਵਾਰ ਦਸ ਵਜੇ ਦਸ ਵਜੇ ਉੱਥੇ ਹਾਜ਼ਰ ਹੋਣਾ ਚਾਹੀਦਾ। ਹੁਣ ਉਹਦਾ ਨਹੀਂ ਨਹੀਂ ਤਾਂ ਆ ਡੀਐਸਪੀ ਸਾਹਿਬ ਖੜੇ ਆ ਇੱਥੇ।
ਅਸੀਂ ਰਿਟਨ
ਇੱਕ ਮਿੰਟ ਯਾਰ, ਇੱਕ ਜਾਣਾ ਗੱਲ ਗੱਲ ਤਾਂ ਕਰ ਲੈਣ। ਨਹੀਂ ਤਾਂ ਡੀਐਸਪੀ ਸਾਹਿਬ ਖੜੇ, ਜੇ ਸੋਮਵਾਰ ਨੂੰ ਉਹ ਨਾ ਆਇਆ ਤਾਂ ਉੱਤੇ ਐਫ I R lodge ਕਰਕੇ ਉਹਨੂੰ ਬ- ਬਾਈ ਕਾਨੂੰਨ ਆਪਾਂ ਲੈ ਕੇ ਆਵਾਂਗੇ। ਠੀਕ ਆ ਜੀ, ਮਨਜ਼ੂਰ ਆ? ਦੱਸੋ ਜੀ, ਮਨਜ਼ੂਰ ਆ? ਦੱਸੋ ਮੇਜਰ ਜੀ, ਮਨਜ਼ੂਰ ਆ? ਦੱਸੋ। ਠੀਕ ਆ ਜੀ, ਚਲੋ, ਗਰਮੀ ਬਹੁਤ ਆ।
ਸੁਰਿੰਦਰ ਜੀ, ਇੱਕ ਬੇਨਤੀ ਸਰ, ਤੁਹਾਡੀ ਬੇਨਤੀ ਸੁਣ ਕੇ ਇੱਥੇ ਆ ਗਏ ਆ। ਇਨੀ ਰੋਡ ਕਲੀਅਰ ਕਰਤਾ, ਕਹਿੰਦੇ ਕਿ ਸਾਡੀ ਹੁਣ ਬੇਨਤੀ ਹੈ ਕਿ ਪ੍ਰਿੰਸੀਪਲ ਇੱਥੇ ਆਵੇ। ਇਹ ਕਹਿੰਦੇ ਇੱਕ ਮਿੰਟ।
ਆਲਾਂ ਦੇ ਆਲਾਂ ਦੇ।